ਕਰਕੇ ਸ਼ਰਧਾ ਨੂੰ ਜੱਗ ਜੰਗ ਦਾ ਸਹਾਇਕ, ਜਲਾਲ ਤੇ ਜਮਾਲ ਦੋਹਾਂ ਸੁੰਦਰਤਾ ਵਾਲੀ ਫਰਜ਼ ਕਰਕੇ ਅਖੀਰਲੀ ਤੁਕ ਵਿੱਚ ਕਹਿੰਦੇ ਆ ਵੀ ਇਹ ਪਰਮੇਸ਼ਰ ਪਰਮਾਤਮਾ, ਸਾਨੂੰ ਉਹ ਸ਼ੁਭ ਮਤ ਹੈ ਜਿਹੜੀ ਉਹ ਬਖਸ਼ਿਸ਼ ਕਰੋ, ਉਹ ਬੁੱਧੀ ਦਿਓ, ਅਕਲ ਦਿਓ, ਉਹ ਗਿਆਨ ਸਾਨੂੰ ਸਤਿਗੁਰੂ ਜੀ ਬਖਸ਼ਿਸ਼ ਕਰੋ। ਦੋਹਰਾ ਬੰਦੋ ਸੰਤ ਸੰਦੋਹੈ ਪਦ, ਜਿਨ ਤੇ ਹੋਤ ਉਧਾਰ। ਜਮ ਤਮ ਸਮ ਤੈ ਤਰਨ ਸੇ, ਭ੍ਰਮ ਘਨ ਬਾਤ ਵਿਚਾਰ। ਹਨੇਰੇ ਦੇ ਵਿੱਚ ਕੁਝ ਵੀ ਨਜ਼ਰੀ ਨਹੀਂ ਪੈਂਦਾ, ਹਨੇਰੇ ਦੇ ਵਿੱਚ ਕੁਝ ਵੀ ਸਮਝ ਨਹੀਂ ਪੈਂਦੀ। ਅਤੇ ਜਦੋਂ ਸੂਰਜ ਉਦੇ ਹੁੰਦਾ ਹੈ, ਸੂਰਜ ਚੜ੍ਹਦਾ ਹੈ, ਸਾਰਾ ਕੁਝ ਸਾਹਮਣੇ ਸਾਨੂੰ ਪਿਆ ਪ੍ਰਗਟ ਹੋ ਜਾਂਦਾ, ਪਤਾ ਲੱਗ ਜਾਂਦਾ, ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ ਵੀ ਫਲਾਨੀ ਚੀਜ਼ ਫਲਾਣੇ ਥਾਂ ਪਈ ਹੈ, ਫਲਾਨੀ ਚੀਜ਼ ਫਲਾਣੇ ਥਾਂ ਪਈ ਹੈ। ਤੇ ਉਵੇਂ ਜਿਵੇਂ ਇਸ ਦੁਨੀਆ ਤੇ ਚਾਰੇ ਪਾਸੇ ਹਨੇਰਾ ਜਿਹੜਾ ਪਸਰਿਆ ਹੋਇਆ ਹੈ, ਚਾਰੇ ਪਾਸੇ ਖਿੱਚੋਤਾਣ ਪਈ ਹੋਈ ਹੈ, ਤੇ ਜਿਹੜੇ ਆਪ ਜੀ ਦੇ ਨਾਲ ਪਿਆਰ ਕਰਨ ਵਾਲੇ ਆ, ਆਪ ਜੀ ਦਾ ਮਾਰਗ ਦੱਸਣ ਵਾਲੇ ਨੇ, ਨਾਮ ਜਪਣ ਵਾਲੇ, ਸਿਮਰਨ ਭਜਨ ਬੰਦਗੀ ਕਰਨ ਵਾਲੇ, ਉਹ ਸੂਰਜ ਦੇ ਵਾਂਗੂ। ਜਿਵੇਂ ਸੂਰਜ ਦੇ ਆਉਣ ਦੇ ਨਾਲ ਹਨੇਰਾ ਭੱਜ ਜਾਂਦਾ, ਉਵੇਂ ਨਾਮ ਜਪਣ ਵਾਲਿਆਂ ਦੇ ਆਉਣ ਦੇ ਨਾਲ ਜਿਹੜੀ ਅਗਿਆਨਤਾ ਹੈ ਉਹ ਜਾਂਦੀ ਰਹਿੰਦੀ ਹੈ। ਅਗਿਆਨਤਾ ਖਤਮ ਹੋ ਜਾਂਦੀ ਹੈ ਜਦੋਂ ਨਾਮ ਜਪਣ ਵਾਲੀਆਂ ਰੂਹਾਂ, ਨਾਮ ਜਪਣ ਵਾਲੇ ਜੀਵ ਦੁਨੀਆ ਤੇ ਆਉਂਦੇ ਆ। ਬੇਨਤੀ ਤੁਮਰੋ ਨਾਮ ਨਿਬਾਹੂ ਲਾਜਾ, ਕਰੋ ਗ੍ਰੰਥ ਪੂਰਨ ਸੁਭ ਕਾਜਾ। ਤੁਮ ਕਰਣਾ ਬਿਨ ਅੱਖਰ ਏਕੂ, ਨਹਿ ਉਪਜਤ ਮੁਝ ਹਿਰਦੈ ਬਵੇਕੂ। ਸਤਿਗੁਰੂ ਜੀ ਕਿਰਪਾ ਕਰਿਓ, ਆਪਣੇ ਨਾਮ ਦੀ ਲਾਜ ਰੱਖਿਓ ਤੇ ਪਾਵਨ ਗ੍ਰੰਥ ਦੀ ਸੰਪੂਰਨਤਾ ਕਰਨ ਦਾ ਸਾਨੂੰ ਜਿਹੜਾ ਬਲ ਹੈ ਉਹ ਬਖਸ਼ਿਸ਼ ਕਰਿਓ। ਤੁਸੀਂ ਦਇਆ ਦੇ ਸਮੁੰਦਰ ਹੋ।
ਤੇ ਤੁਹਾਡੀ ਦਇਆ ਤੋਂ ਬਿਨਾਂ ਅਸੀਂ ਇੱਕ ਅੱਖਰ ਵੀ ਹੈ ਜਿਹੜਾ ਉਹ ਕਹਿ ਨਹੀਂ ਸਕਦੇ।
ਤੇ ਤੁਹਾਡੀ ਦਇਆ ਤੋਂ ਬਿਨਾਂ ਅਸੀਂ ਇੱਕ ਅੱਖਰ ਵੀ ਹੈ ਜਿਹੜਾ ਉਹ ਕਹਿ ਨਹੀਂ ਸਕਦੇ।
ਦੋਹਰਾ ਗੁਰਪਦ ਪ੍ਰੇਮ ਸਮੁੰਦਰ ਸਮ ਸੁਧਾ, ਪਰਦ ਕਵਿਤਾ ਸੋ ਸਿੱਖ ਬਿੰਦਤ ਰਾਧਿਕ ਪੀਵੈ ਨਿਤ ਹੋਇ ਸੁਮਤ ਪ੍ਰਕਾਸ਼।
ਦੋਹਰਾ ਗੁਰਪਦ ਪ੍ਰੇਮ ਸਮੁੰਦਰ ਸਮ ਸੁਧਾ, ਪਰਦ ਕਵਿਤਾ ਸੋ ਸਿੱਖ ਰਾਧਿਕ ਪੀਵੈ ਨਿਤ ਹੋਵੈ ਸੁਮਤ ਪ੍ਰਕਾਸ਼।
ਜਿਹੜੀ ਗੁਰੂ ਦੀ ਉਪਮਾ ਹੈ, ਗੁਰੂ ਦੀ ਬਾਣੀ ਹੈ, ਗੁਰੂ ਦਾ ਇਤਿਹਾਸ ਹੈ, ਉਹ ਸਿੱਖਾਂ ਦੇ ਲਈ ਅੰਮ੍ਰਿਤ ਸਮਾਨ ਹੈ।
ਜਿਹੜੀ ਗੁਰੂ ਦੀ ਉਪਮਾ ਹੈ, ਗੁਰੂ ਦੀ ਬਾਣੀ ਹੈ, ਗੁਰੂ ਦਾ ਇਤਿਹਾਸ ਹੈ, ਉਹ ਸਿੱਖਾਂ ਦੇ ਲਈ ਅੰਮ੍ਰਿਤ ਸਮਾਨ ਹੈ।
ਅਤੇ ਜਿਹੜੇ ਸਿੱਖ ਹਨ ਉਹ ਨਿਤ ਅੰਮ੍ਰਿਤ ਪੀਂਦੇ ਹੈ ਤੇ ਉਹਨਾਂ ਦੀ ਜਿਹੜੀ ਸ਼ੁਭ ਬੁੱਧੀ ਹੈ ਉਹ ਪ੍ਰਕਾਸ਼ ਹੁੰਦੀ ਹੈ।
ਅਤੇ ਜਿਹੜੇ ਸਿੱਖ ਹਨ ਉਹ ਨਿਤ ਅੰਮ੍ਰਿਤ ਪੀਂਦੇ ਹੈ ਤੇ ਉਹਨਾਂ ਦੀ ਜਿਹੜੀ ਸ਼ੁਭ ਬੁੱਧੀ ਹੈ ਉਹ ਪ੍ਰਕਾਸ਼ ਹੁੰਦਾ ਹੈ।
ਜਿਹੜੇ ਸਿੱਖ ਗੁਰੂ ਤੇ ਭਰੋਸਾ ਰੱਖਦੇ ਆ, ਜਿਵੇਂ ਆਪਾਂ ਪਹਿਲਾਂ ਵਿਚਾਰ ਕੀਤੀ ਹੈ ਵੀ ਗੁਰੂ ਤੇ ਭਾਵਨਾ ਰੱਖਣੀ ਹੈ, ਗੁਰੂ ਤੇ ਭਰੋਸਾ ਰੱਖਣਾ ਹੈ, ਗੁਰੂ ਤੇ ਨਿਸ਼ਚੈ ਰੱਖਣਾ ਹੈ।
ਜਿਹੜੇ ਸਿੱਖ ਗੁਰੂ ਤੇ ਭਰੋਸਾ ਰੱਖਦੇ ਆ, ਜਿਵੇਂ ਆਪਾਂ ਪਹਿਲਾਂ ਵਿਚਾਰ ਕੀਤੀ ਹੈ ਵੀ ਗੁਰੂ ਤੇ ਭਾਵਨਾ ਰੱਖਣੀ ਹੈ, ਗੁਰੂ ਤੇ ਭਰੋਸਾ ਰੱਖਣਾ ਹੈ, ਗੁਰੂ ਤੇ ਨਿਸ਼ਚੈ ਰੱਖਣਾ ਹੈ।
ਗੁਰ ਇਤਿਹਾਸ ਦੇ ਉੱਤੇ, ਗੁਰੂ ਦੀ ਬਾਣੀ ਦੇ ਉੱਤੇ, ਗੁਰੂ ਦੀ ਮੱਤ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ,
ਗੁਰ ਇਤਿਹਾਸ ਦੇ ਉੱਤੇ, ਗੁਰੂ ਦੀ ਬਾਣੀ ਦੇ ਉੱਤੇ, ਗੁਰੂ ਦੀ ਮੱਤ ਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ,
ਕਿਉਂਕਿ ਜਿਹੜੀ ਗੁਰੂ ਕੀ ਮੱਤ ਹੈ, ਗੁਰਬਾਣੀ ਹੈ, ਇਹ ਕੋਈ ਦੋ ਰਾਏ ਨਹੀਂ ਹੈ, ਇਹ ਕਿਸੇ ਸਰੀਰ ਦੇ ਦੁਆਰਾ ਉਚਾਰਨ ਕੀਤੀ ਗਈ ਨਹੀਂ ਹੈ।
ਕਿਉਂਕਿ ਜਿਹੜੀ ਗੁਰੂ ਕੀ ਮੱਤ ਹੈ, ਗੁਰਬਾਣੀ ਹੈ, ਇਹ ਕੋਈ ਦੋ ਰਾਏ ਨਹੀਂ ਹੈ, ਇਹ ਕਿਸੇ ਸਰੀਰ ਦੇ ਦੁਆਰਾ ਉਚਾਰਨ ਕੀਤੀ ਗਈ ਨਹੀਂ ਹੈ।
ਇਸ ਲਈ ਗੁਰਬਾਣੀ ਦੇ ਉੱਤੇ ਕੋਈ ਵੀ ਸ਼ੰਕਾ, ਕੋਈ ਵੀ ਕਿੰਤੂ ਪਰੰਤੂ ਸਿੱਖ ਵੱਲੋਂ ਨਹੀਂ ਕੀਤਾ ਜਾਣਾ ਚਾਹੀਦਾ।
ਇਸ ਲਈ ਗੁਰਬਾਣੀ ਦੇ ਉੱਤੇ ਕੋਈ ਵੀ ਸ਼ੰਕਾ, ਕੋਈ ਵੀ ਕਿੰਤੂ ਪਰੰਤੂ ਸਿੱਖ ਵੱਲੋਂ ਨਹੀਂ ਕੀਤਾ ਜਾਣਾ ਚਾਹੀਦਾ।
ਚੌਪਈ ਵਿੱਚ ਕਰਤਾਰਪੁਰੇ ਜਗਰਾਈ, ਸ਼੍ਰੀ ਅੰਗਦ ਕੋ ਦੀਨ ਵਡਾਈ।
ਚੌਪਈ ਵਿੱਚ ਕਰਤਾਰਪੁਰੇ ਜਗਰਾਈ, ਸ੍ਰੀ ਅੰਗਦ ਕੋ ਦੀਨ ਵਡਾਈ।
ਆਪਣ ਕੀਨ ਸੱਚਖੰਡ ਪਿਆਨਾ, ਜੋਤ ਰੂਪ ਵਿਵਤਨ ਪਲਟਾਨਾ।
ਆਪਣ ਕੀਨ ਸੱਚਖੰਡ ਪਿਆਨਾ, ਜੋਤ ਰੂਪ ਤਨ ਪਲਟਾਨਾ।
ਦੁਨੀਆ ਦੇ ਮਾਲਕ ਗੁਰੂ ਨਾਨਕ ਮਹਾਰਾਜ ਜੀ
ਦੁਨੀਆ ਦੇ ਮਾਲਕ ਗੁਰੂ ਨਾਨਕ ਮਹਾਰਾਜ ਜੀ
ਸੱਚਖੰਡ ਨੂੰ ਚਲੇ ਗਏ
ਸੱਚਖੰਡ ਨੂੰ ਚਲੇ ਗਏ
ਕਿ ਕਰਤਾਰਪੁਰ ਦੇ ਵਿੱਚ
ਕਿ ਕਰਤਾਰਪੁਰ ਦੇ ਵਿੱਚ
ਜਗਤ ਦੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਦੇ ਚਲਾਣਾ ਕਰਨ ਤੋਂ ਬਾਅਦ ਚ, ਸੱਚਖੰਡ ਜਾਣ ਤੋਂ ਬਾਅਦ ਦੇ ਵਿੱਚ
ਜਗਤ ਦੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਦੇ ਚਲਾਣਾ ਕਰਨ ਤੋਂ ਬਾਅਦ ਚ, ਸੱਚਖੰਡ ਜਾਣ ਤੋਂ ਬਾਅਦ ਦੇ ਵਿੱਚ
ਜਿਹੜੀ ਗੁਰਿਆਈ ਗੁਰਤਾ ਗੱਦੀ ਗੁਰੂ ਨਾਨਕ ਮਹਾਰਾਜ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਦੇ ਕੇ ਗਏ,
ਗੁਰਿਆਈ ਗੁਰਤਾ ਗੱਦੀ ਗੁਰੂ ਨਾਨਕ ਮਹਾਰਾਜ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਦੇ ਕੇ ਗਏ,
ਤੇ ਜਿਹੜੀ ਆਪ ਦੀ ਜੋਤ ਗੁਰੂ ਨਾਨਕ ਮਹਾਰਾਜ ਜੀ ਨੇ ਪਲਟਾਈ, ਪਲਟਾਨਾ ਤਨ ਸਰੀਰ, ਭਾਵ ਕਿ ਆਪ ਦੀ ਜਿਹੜੀ ਜੋਤ ਸੀ ਗੁਰੂ ਨਾਨਕ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਵਿੱਚ ਟਿਕਾ ਦਿੱਤੀ।
ਤੇ ਜਿਹੜੀ ਆਪ ਦੀ ਜੋਤ ਗੁਰੂ ਨਾਨਕ ਮਹਾਰਾਜ ਜੀ ਨੇ ਪਲਟਾਈ, ਪਲਟਾਨਾ ਤਨ ਸਰੀਰ, ਭਾਵ ਕਿ ਆਪ ਦੀ ਜਿਹੜੀ ਜੋਤ ਸੀ ਗੁਰੂ ਨਾਨਕ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਵਿੱਚ ਟਿਕਾ ਦਿੱਤੀ।
ਜਿਉ ਅਧ ਪਤ ਇੱਕ ਪੋਸ਼ਿਸ਼ ਤਜ ਕੈ, ਬੈਸੈ ਸਭਾ ਦੁਤੀਆ ਤਨ ਸਜ ਕੈ।
ਜਿਉ ਅਧ ਪਤ ਇੱਕ ਕੋਸ਼ਿਸ਼ ਤਜ ਕੈ, ਬੈਸੈ ਸਭਾ ਦੁਤੀਆ ਤਨ ਸਜ ਕੈ।
ਬਿਲਕੁਲ ਉਸੇ ਤਰ੍ਹਾਂ ਹੀ ਕਵੀ ਕਹਿੰਦਾ, ਜਿਵੇਂ ਇੱਕ ਰਾਜਾ ਤਖਤ ਦੇ ਉੱਤੇ ਬੈਠਦਾ, ਉਦੋਂ ਉਹਦੀ ਪੋਸ਼ਾਕ ਹੋਰ ਹੁੰਦੀ ਹੈ,
ਬਿਲਕੁਲ ਉਸੇ ਤਰ੍ਹਾਂ ਹੀ ਕਵੀ ਕਹਿੰਦਾ, ਜਿਵੇਂ ਇੱਕ ਰਾਜਾ ਤਖਤ ਦੇ ਉੱਤੇ ਬੈਠਦਾ, ਉਦੋਂ ਉਹਦੀ ਪੋਸ਼ਾਕ ਹੋਰ ਹੁੰਦੀ ਹੈ,
ਤੇ ਜਦੋਂ ਉਹ ਪਰਿਵਾਰ ਦੇ ਵਿੱਚ ਵਿਚਰਦਾ ਉਹਦੀ ਉਹ ਪੋਸ਼ਾਕ ਹੋਰ ਹੁੰਦੀ ਹੈ।
ਤੇ ਜਦੋਂ ਉਹ ਪਰਿਵਾਰ ਦੇ ਵਿੱਚ ਵਿਚਰਦਾ ਉਹਦੀ ਪੋਸ਼ਾਕ ਹੋਰ ਹੁੰਦੀ ਹੈ।
ਉਸੇ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ
ਉਸੇ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ
ਦੀ ਜਿਹੜੀ ਜੋਤ ਦਸੇ ਪਾਤਸ਼ਾਹੀਆਂ ਤੱਕ ਇੱਕ ਹੀ ਰਹੀ, ਪੁਸ਼ਾਕ ਬਦਲਦੇ ਗਏ, ਭਾਵ ਜਿਹੜੇ ਸਰੀਰ ਨੇ ਉਹ ਬਦਲਦੇ ਗਏ,
ਦੀ ਜਿਹੜੀ ਜੋਤ ਦਸੇ ਪਾਤਸ਼ਾਹੀਆਂ ਤੱਕ ਇੱਕ ਹੀ ਰਹੀ, ਪੁਸ਼ਾਕ ਬਦਲਦੇ ਗਏ, ਭਾਵ ਜਿਹੜੇ ਸਰੀਰ ਨੇ ਉਹ ਬਦਲਦੇ ਗਏ,
ਜੋਤ ਇੱਕੋ ਹੀ ਰਹੀ।
ਜੋਤ ਇੱਕੋ ਹੀ ਰਹੀ।
ਤਿਉ ਖੰਡੂਰ ਮੈਂ ਆਣ ਬਿਰਾਜੇ, ਜਨ ਸਿਮਰਨ ਕਲ ਕਲਮਲ ਭਾਜੇ।
ਤਿਉ ਖੰਡੂਰ ਮੈਂ ਆਣ ਬਿਰਾਜੇ, ਜਨ ਸਿਮਰਨ ਕਲ ਕਲਮਲ ਭਾਜੇ।
ਉਸੇ ਤਰ੍ਹਾਂ
ਉਸੇ ਤਰ੍ਹਾਂ
ਗੁਰੂ ਨਾਨਕ ਮਹਾਰਾਜ ਜੀ
ਗੁਰੂ ਨਾਨਕ ਮਹਾਰਾਜ ਜੀ
ਦੂਸਰੇ ਸਰੂਪ ਦੇ ਵਿੱਚ ਖੰਡੂਰ ਦੇ ਵਿੱਚ ਆਣ ਕੇ ਬਿਰਾਜ ਗਏ
ਦੂਸਰੇ ਸਰੂਪ ਦੇ ਵਿੱਚ ਖੰਡੂਰ ਦੇ ਵਿੱਚ ਆਣ ਕੇ ਬਿਰਾਜ ਗਏ
ਅਤੇ ਨਾਮ ਸਿਮਰਨ ਦੀ ਅਜਿਹੀ ਜੋਤ ਜਗਾਈ
ਅਤੇ ਨਾਮ ਸਿਮਰਨ ਦੀ ਅਜਿਹੀ ਜੋਤ ਜਗਾਈ
ਕਿ ਕਿਹੜੇ ਕਲਯੁਗ ਦੇ ਜਿਹੜੇ ਪਾਪ ਸੀ ਉਹ ਸਾਰੇ ਭੱਜਣੇ ਸ਼ੁਰੂ ਹੋ ਗਏ।
ਕਿ ਕਿਹੜੇ ਕਲਯੁਗ ਦੇ ਜਿਹੜੇ ਪਾਪ ਸੀ ਉਹ ਸਾਰੇ ਭੱਜਣੇ ਸ਼ੁਰੂ ਹੋ ਗਏ।
ਕਲਯੁਗ ਦਾ ਜਿਹੜਾ ਅਸਰ ਸੀ ਉਹ ਖਤਮ ਹੋਣਾ ਸ਼ੁਰੂ ਹੋ ਗਿਆ।
ਕਲਯੁਗ ਦਾ ਜਿਹੜਾ ਅਸਰ ਸੀ ਉਹ ਖਤਮ ਹੋਣਾ ਸ਼ੁਰੂ ਹੋ ਗਿਆ। ਦੋਹਰਾ ਤਖਤ ਬੈਠ ਅੰਗਦ ਗੁਰ ਕੀਨ ਖੰਡੂਰ ਨਿਵਾਸ, ਨਰਨ ਉਧਾਰਨ ਕਾਰਣੇ ਕਰਤ ਸੋ ਭਗਤ ਪ੍ਰਕਾਸ਼।
ਦੋਹਰਾ ਤਖਤ ਬੈਠ ਅੰਗਦ ਗੁਰ ਕੀਨ ਖੰਡੂਰ ਨਿਵਾਸ, ਨਰਨ ਉਧਾਰਨ ਕਾਰਣੇ ਕਰਤ ਸੋ ਭਗਤ ਪ੍ਰਕਾਸ਼। ਹੁਣ ਦੂਜੇ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਮਹਾਰਾਜ ਜੀ
ਹੁਣ ਦੂਜੇ ਗੁਰੂ ਨਾਨਕ ਗੁਰੂ ਅੰਗਦ ਸਾਹਿਬ ਮਹਾਰਾਜ ਜੀ
ਖੰਡੂਰ ਦੇ ਵਿੱਚ ਨਿਵਾਸ ਕਰ ਰਹੇ ਨੇ, ਭਾਵ ਤਖਤ ਤੇ ਬਹਿ ਗਏ।
ਖੰਡੂਰ ਦੇ ਵਿੱਚ ਨਿਵਾਸ ਕਰ ਰਹੇ ਨੇ, ਭਾਵ ਤਖਤ ਤੇ ਬਹਿ ਗਏ।
ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ ਦੂਜੀ ਜੋਤ
ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੀ ਦੂਜੀ ਜੋਤ
ਅਤੇ ਜੀਵਾਂ ਦਾ ਉਧਾਰ ਕਰ ਰਹੇ ਨੇ।
ਅਤੇ ਜੀਵਾਂ ਦਾ ਉਧਾਰ ਕਰ ਰਹੇ ਨੇ।
ਜੀਵਾਂ ਦੇ ਜਿਹੜੇ ਦੁੱਖ ਨੇ ਉਹਨਾਂ ਨੂੰ ਖਤਮ ਕਰ ਰਹੇ ਹੈ
ਜੀਵਾਂ ਦੇ ਜਿਹੜੇ ਦੁੱਖ ਨੇ ਉਹਨਾਂ ਨੂੰ ਖਤਮ ਕਰ ਰਹੇ ਹੈ
ਅਤੇ ਸਾਰਿਆਂ ਦੇ ਅੰਦਰ ਗੁਰੂ ਦੀ ਮੱਤ, ਗੁਰੂ ਦੀ ਭਗਤੀ ਦਾ ਪ੍ਰਕਾਸ਼ ਕਰ ਰਹੇ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ।
ਅਤੇ ਸਾਰਿਆਂ ਦੇ ਅੰਦਰ ਗੁਰੂ ਦੀ ਮੱਤ, ਗੁਰੂ ਦੀ ਭਗਤੀ ਦਾ ਪ੍ਰਕਾਸ਼ ਕਰ ਰਹੇ ਨੇ ਗੁਰੂ ਅੰਗਦ ਸਾਹਿਬ ਮਹਾਰਾਜ।
ਸਵਈਆ ਇੱਕ ਬਾਸਰ ਆਸਨ ਡਾਸ ਅਸੀਨ ਸੋ ਧਿਆਨ ਵਿਖੈ ਗੁਰ ਅੰਗਦ ਹੋਏ।
ਸਵਈਆ ਇੱਕ ਬਾਸਰ ਆਸਨ ਦਾਸ ਅਸੀਨ ਸੋ ਧਿਆਨ ਵਿਖੈ ਗੁਰ ਅੰਗਦ ਹੋਏ।
ਗੁਰ ਨਾਨਕ ਕੇ ਪਦ ਪੰਕਜ ਲੀਨ ਨਿਰੰਤਰ ਹੀ ਮੂੰਦਤ ਲੋਚਨ ਕੋਏ।
ਗੁਰ ਨਾਨਕ ਕੇ ਪਦ ਪੰਕਜ ਲੀਨ ਨਿਰੰਤਰ ਹੀ ਮੂੰਦਤ ਲੋਚਨ ਕੋਏ।
ਗੁਰੂ ਨਾਨਕ ਮਹਾਰਾਜ ਜੀ ਦੀ ਦੂਸਰੀ ਜੋਤ।
ਗੁਰੂ ਨਾਨਕ ਮਹਾਰਾਜ ਜੀ ਦੀ ਦੂਸਰੀ ਜੋਤ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਇੱਕ ਦਿਨ
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਇੱਕ ਦਿਨ
ਧਿਆਨ ਜੋੜ ਕੇ ਬੈਠੇ ਨੇ
ਧਿਆਨ ਜੋੜ ਕੇ ਬੈਠੇ ਨੇ
ਤੇ ਧਿਆਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਵਿੱਚ ਜੋੜਿਆ ਹੋਇਆ।
ਤੇ ਧਿਆਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਵਿੱਚ ਜੋੜਿਆ ਹੋਇਆ।
ਇੱਕ ਰਸ ਦੇ ਵਿੱਚ ਨੇ,
ਇੱਕ ਰਸ ਦੇ ਵਿੱਚ ਨੇ,
ਅੱਖਾਂ ਬੰਦ ਨੇ।
ਅੱਖਾਂ ਬੰਦ ਨੇ।
ਤੇ ਗੁਰੂ ਨਾਨਕ ਮਹਾਰਾਜ ਜੀ ਦੇ ਪਿਆਰ ਦੇ ਵਿੱਚ
ਨਾਨਕ ਮਹਾਰਾਜ ਜੀ ਦੇ ਪਿਆਰ ਦੇ ਵਿੱਚ
ਲੀਨ ਨੇ।
ਲੀਨ ਨੇ।
ਧਿਆਨ ਧਰਿਆ ਹੋਇਆ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦਾ, ਗੁਰੂ ਅੰਗਦ ਸਾਹਿਬ ਮਹਾਰਾਜ ਜੀ।
ਧਿਆਨ ਧਰਿਆ ਹੋਇਆ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦਾ, ਗੁਰੂ ਅੰਗਦ ਸਾਹਿਬ ਮਹਾਰਾਜ।
ਪਰਮੇਸ਼ਰ
ਪਰਮੇਸ਼ਰ
ਸ਼੍ਰੀ ਗੁਰੂ ਨਾਨਕ ਸੋ ਜਨ ਭੇਦ ਨ ਮਧ ਤਰੰਗੈ ਤੋਏ।
ਸ਼੍ਰੀ ਗੁਰੂ ਨਾਨਕ ਸੋ ਜਿਨ ਭੇਦ ਨ ਮਧ ਤਰੰਗੈ ਤੋਏ।
ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ
ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ
ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਉਹ ਗੁਰੂ ਨਾਨਕ ਮਹਾਰਾਜ ਜੀ ਆਪ ਖੁਦ ਨਿਰੰਕਾਰ,
ਉਹ ਗੁਰੂ ਨਾਨਕ ਮਹਾਰਾਜ ਜੀ ਆਪ ਖੁਦ ਨਿਰੰਕਾਰ,
ਉਹਨਾਂ ਦਾ ਧਿਆਨ ਧਰ ਕੇ
ਉਹਨਾਂ ਦਾ ਧਿਆਨ ਧਰ ਕੇ
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬੈਠੇ ਨੇ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬੈਠੇ ਨੇ।
ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਨ੍ਹਾਂ ਦਾ ਵਾਹਿਗੁਰੂ ਜੀ ਨਾਲ ਕੋਈ ਭੇਦ ਨਹੀਂ ਹੈ, ਕੋਈ ਫਰਕ ਨਹੀਂ ਹੈ।
ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਨ੍ਹਾਂ ਦਾ ਵਾਹਿਗੁਰੂ ਜੀ ਨਾਲ ਕੋਈ ਭੇਦ ਨਹੀਂ ਹੈ, ਕੋਈ ਫਰਕ ਨਹੀਂ ਹੈ।
ਜਿਵੇਂ ਜਲ ਤੇ ਲਹਿਰਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ।
ਜਿਵੇਂ ਜਲ ਤੇ ਲਹਿਰਾਂ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ।
ਸਵਈਆ
ਸਵਈਆ
ਚਿੱਤ ਪ੍ਰੀਤ ਕੀ ਰੀਤ ਚਿਤੈ, ਨਿਤ ਹੀ ਭਵ ਮੈਂ ਭਵ ਸ੍ਰੀ ਗੁਰ ਬਿਧ ਲੀਨੋ।
ਚਿਤ ਪ੍ਰੀਤ ਕੀ ਰੀਤ ਚਿਤੈ, ਨਿਤ ਹੀ ਭਵ ਮੈਂ ਭਵ ਸ੍ਰੀ ਗੁਰ ਬਿਧ ਲੀਨੋ।
ਪੁਨ ਬਾਲ ਜੁਵਾ ਕੇ ਬਿਲਾਸ ਜਿਉ ਇਤਿਹਾਸ, ਕਹਿ ਸਕੋ ਕੌਣ ਪਰਵੀਨੋ।
ਪੁਨ ਬਾਲ ਜੁਵਾ ਕੇ ਬਿਲਾਸ ਜਿਉ ਇਤਿਹਾਸ, ਕਹਿ ਸਕੋ ਕੌਣ ਪਰਵੀਨੋ।
ਚਿੱਤ ਹੈ ਜਿਹੜਾ ਉਹ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਨਾਲ ਜੁੜਿਆ ਹੋਇਆ ਹੈ।
ਚਿੱਤ ਹੈ ਜਿਹੜਾ ਉਹ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਨਾਲ ਜੁੜਿਆ ਹੋਇਆ ਹੈ।
ਸੁਰਤ ਜਿਹੜੀ ਹੈ ਉਹ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਨਾਲ ਜੁੜੀ ਹੋਈ ਹੈ
ਸੁਰਤ ਜਿਹੜੀ ਹੈ ਉਹ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਨਾਲ ਜੁੜੀ ਹੋਈ ਹੈ
ਤੇ ਇੰਨੇ ਨੂੰ ਇੱਕ ਆਵਾਜ਼ ਆਉਂਦੀ ਹੈ।
ਤੇ ਇੰਨੇ ਨੂੰ ਇੱਕ ਆਵਾਜ਼ ਆਉਂਦੀ ਹੈ।
ਧਿਆਨ ਹੈ ਜਿਹੜਾ
ਧਿਆਨ ਹੈ ਜਿਹੜਾ
ਉਹ ਜੁੜਿਆ ਹੋਇਆ, ਸੁਰਤ ਟਿਕੀ ਹੋਈ ਹੈ
ਉਹ ਜੁੜਿਆ ਹੋਇਆ, ਸੁਰਤ ਟਿਕੀ ਹੋਈ ਹੈ
ਕਿ ਗੁਰੂ ਨਾਨਕ ਮਹਾਰਾਜ ਜੀ ਨੇ
ਕਿ ਗੁਰੂ ਨਾਨਕ ਮਹਾਰਾਜ ਜੀ ਨੇ
ਇੰਨਾ ਦੇਸ਼ਾਂ ਦੇਸ਼ਾਂਤਰਾਂ ਦਾ ਭਰਮਣ ਕੀਤਾ ਹੈ।
ਇੰਨਾ ਦੇਸ਼ਾਂ ਦੇਸ਼ਾਂਤਰਾਂ ਦਾ ਭਰਮਣ ਕੀਤਾ ਹੈ।
ਬਈ ਕੋਈ ਸਿੱਖ ਹੋਵੇਗਾ ਜਿਹਦੇ ਕੋਲੇ
ਬਈ ਕੋਈ ਸਿੱਖ ਹੋਵੇਗਾ ਜਿਹਦੇ ਕੋਲੇ
ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਹੈ
ਨਾਨਕ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਹੈ
ਉਹ ਪਿਆ ਹੋਵੇਗਾ।
ਉਹ ਪਿਆ ਹੋਵੇਗਾ।
ਬਈ ਗੁਰੂ ਨਾਨਕ ਮਹਾਰਾਜ ਜੀ ਨੇ ਇੰਨੇ ਦੇਸ਼ਾਂ ਦੇਸ਼ਾਂਤਰਾਂ ਦਾ ਭਰਮਣ ਕੀਤਾ ਹੈ।
ਤੇ ਗੁਰੂ ਨਾਨਕ ਮਹਾਰਾਜ ਜੀ ਨੇ ਇੰਨੇ ਦੇਸ਼ਾਂ ਦੇਸ਼ਾਂਤਰਾਂ ਦਾ ਭਰਮਣ ਕੀਤਾ ਹੈ।
ਕੋਈ ਹੋਵੇਗਾ ਅਜਿਹਾ ਜਿਹਦੇ ਕੋਲੇ ਗੁਰੂ ਨਾਨਕ ਮਹਾਰਾਜ ਜੀ ਦਾ ਪਾਵਨ ਜਿਹੜਾ ਇਤਿਹਾਸ ਹੈ ਉਹ ਪਿਆ ਹੋਵੇ, ਵੀ ਸੋਚ ਆ ਰਹੀ ਹੈ, ਚਰਨਾਂ ਦੇ ਨਾਲ ਜੁੜੇ ਹੋਏ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਧਿਆਨ ਧਰਿਆ ਹੋਇਆ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਤੇ। ਬਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਐਡੀ ਵੱਡੀ ਕਿਰਪਾ ਕੀਤੀ ਹੈ ਮਨੁੱਖਤਾ ਦੇ ਉੱਤੇ, ਦੇਸ਼ਾਂ ਦੇਸ਼ਾਂਤਰਾਂ ਦਾ ਭਰਮਣ ਕੀਤਾ, ਬਈ ਕਿਉਂ ਨਾ ਗੁਰੂ ਨਾਨਕ ਮਹਾਰਾਜ ਜੀ ਦਾ ਇਤਿਹਾਸ ਕਿਸੇ ਕੋਲੇ ਥੋੜਾ ਥੋੜਾ ਪਿਆ ਹੋਵੇ, ਉਹਨੂੰ ਇਕੱਠਾ ਕੀਤਾ ਜਾਵੇ। ਵੀ ਕੌਣ ਸਿੱਖ ਇੰਨੇ ਵੱਡਿਆਂ ਭਾਗਾਂ ਵਾਲੇ ਹੋਣਗੇ ਜਿਹਦੇ ਕੋਲੇ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਇਤਿਹਾਸ ਹੈ ਉਹ ਪਿਆ ਹੋਵੇਗਾ। ਸਭ ਦੇਸ਼ ਵਿਦੇਸ਼ਨ ਕੋ ਰਟਣੋ ਕਟਣੋ ਕੁਟਲੰ ਬੜ ਦੰਭ ਜੋ ਕੀਨੋ। ਉਹ ਗੁਰੂ ਨਾਨਕ ਮਹਾਰਾਜ ਜੀ ਜਿਨ੍ਹਾਂ ਨੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਕਿੰਨੇ ਦੁਖੀਆਂ ਨੂੰ, ਕਿੰਨੇ ਰਾਜਿਆਂ ਨੂੰ, ਕਿੰਨੇ ਸਿੱਧਾਂ ਨੂੰ, ਕਿੰਨੇ ਜੋਗੀਆਂ ਨੂੰ, ਕਿੰਨੇ ਜਤੀਆਂ ਤਪੀਆਂ ਨੂੰ, ਕਿੰਨੇ ਸਿੱਖਾਂ ਨੂੰ ਤਾਰਿਆ, ਕਿੰਨੇ ਪਾਪ ਪਖੰਡ ਗੁਰੂ ਨਾਨਕ ਮਹਾਰਾਜ ਜੀ ਨੇ ਖਤਮ ਕੀਤੇ ਆ। ਚਿਤ ਚਿੰਤਤ ਦੇਤ ਅਚਿੰਤਤ ਜੋ ਬੈਸ ਕੰਤ ਗੁਰ ਰਸ ਭਿੰਨ। ਇਹ ਜਿਹੜੇ ਖਿਆਲ ਨੇ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਅੰਦਰ ਉੱਠੇ, ਇੱਕ ਚਿੰਤਾ ਬਣੀ, ਇੱਕ ਫਿਕਰ ਬਣਿਆ, ਖਿਆਲ ਪੈਦਾ ਹੋਇਆ ਵੀ ਗੁਰੂ ਨਾਨਕ ਮਹਾਰਾਜ ਜੀ ਦੇ ਦੁਨੀਆ ਦੇ ਉੱਤੇ ਐਡਾ ਵੱਡਾ ਪਰਉਪਕਾਰ ਕੀਤਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਪਾਵਨ ਇਤਿਹਾਸ ਹੈ ਉਹਨੂੰ ਜ਼ਰੂਰ ਇਕੱਠਿਆਂ ਕਰਨਾ ਚਾਹੀਦਾ। ਵੀ ਜਿਹੜੇ ਜਿਹੜੇ ਮਹਾਨ ਸਿੱਖ ਹੋਏ ਆ, ਜਿੱਥੇ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਨੇ ਚਰਨ ਪਾਏ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀ ਇਹ ਸੋਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਹੋਰ ਡੂੰਘਾਈ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਲੈ ਗਈ, ਹੋਰ ਜਿਹੜਾ ਧਿਆਨ ਹੈ ਡੂੰਘਾ ਚਲਿਆ ਗਿਆ ਗੁਰੂ ਅੰਗਦ ਸਾਹਿਬ ਮਹਾਰਾਜ। ਕਿਵੇਂ ਹੁਣ ਸਾਧ ਸੰਗਤ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਵਿੱਚ ਬੇਨਤੀ ਕਰਦੇ ਆ ਤੇ ਕਿਵੇਂ ਇਹ ਜਿਹੜੀ ਬੇਨਤੀ ਹੈ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ, ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੁੰਦੀ ਹੈ, ਤੇ ਕਿਵੇਂ ਬਾਲਾ ਸੰਧੂ
ਤੇ ਕਿਵੇਂ ਇਹ ਜਿਹੜੀ ਬੇਨਤੀ ਹੈ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ, ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੁੰਦੀ ਹੈ, ਤੇ ਕਿਵੇਂ ਬਾਲਾ ਸੰਧੂ
ਜੋ ਗੁਰੂ ਨਾਨਕ ਮਹਾਰਾਜ ਜੀ ਦਾ ਪਾਵਨ ਇਤਿਹਾਸ ਲੈ ਕੇ
ਜੋ ਗੁਰੂ ਨਾਨਕ ਮਹਾਰਾਜ ਜੀ ਦਾ ਪਾਵਨ ਇਤਿਹਾਸ ਲੈ ਕੇ
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਪਹੁੰਚ ਕਰਦਾ, ਕਿਵੇਂ ਫਿਰ ਭਾਈ ਪੈੜਾ ਜੀ, ਭਾਈ ਮੋਖਾ ਜੀ ਇਸ ਪਾਵਨ ਇਤਿਹਾਸ ਨੂੰ ਸਾਰੇ ਨੂੰ ਲਿਖਦੇ ਨੇ।
ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਪਹੁੰਚ ਕਰਦਾ, ਕਿਵੇਂ ਫਿਰ ਭਾਈ ਪੈੜਾ ਜੀ, ਭਾਈ ਮੋਖਾ ਜੀ ਇਸ ਪਾਵਨ ਇਤਿਹਾਸ ਨੂੰ ਸਾਰੇ ਨੂੰ ਲਿਖਦੇ ਨੇ।
ਕਿਵੇਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕੋਲੇ ਬੈਠ ਕੇ ਸੇਵਾ ਕਰਵਾਉਂਦੇ ਆ ਤੇ ਕਿਵੇਂ ਭਾਈ ਬਾਲਾ ਸੰਧੂ ਜੀ ਸਾਰਾ ਜਿਹੜਾ ਇਤਿਹਾਸ ਹੈ ਬੋਲ ਬੋਲ ਕੇ ਦੱਸਦੇ ਆ, ਕਿਵੇਂ ਸਾਰੀ ਜਿਹੜੀ ਇਸ ਮਹਾਨ ਸੇਵਾ ਹੈ ਭਾਈ ਬਾਲੇ ਸੰਧੂ ਵੱਲੋਂ, ਭਾਈ ਪੈੜੇ ਮੋਖੇ ਦੇ ਵੱਲੋਂ ਲਈ ਜਾਂਦੀ ਹੈ, ਕਿਵੇਂ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਪਾਵਨ ਇਤਿਹਾਸ ਹੈ ਉਹ ਸ਼ੁਰੂ ਹੁੰਦਾ।
ਕਿਵੇਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕੋਲੇ ਬੈਠ ਕੇ ਸੇਵਾ ਕਰਵਾਉਂਦੇ ਆ, ਤੇ ਕਿਵੇਂ ਭਾਈ ਬਾਲਾ ਸੰਧੂ ਜੀ ਸਾਰਾ ਜਿਹੜਾ ਇਤਿਹਾਸ ਹੈ ਬੋਲ ਬੋਲ ਕੇ ਦੱਸਦੇ ਆ, ਕਿਵੇਂ ਸਾਰੀ ਜਿਹੜੀ ਇਸ ਮਹਾਨ ਸੇਵਾ ਹੈ ਭਾਈ ਬਾਲੇ ਸੰਧੂ ਵੱਲੋਂ, ਭਾਈ ਪੈੜੇ ਮੋਖੇ ਦੇ ਵੱਲੋਂ ਲਈ ਜਾਂਦੀ ਹੈ, ਕਿਵੇਂ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਪਾਵਨ ਇਤਿਹਾਸ ਹੈ ਉਹ ਸ਼ੁਰੂ ਹੁੰਦਾ।
ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਸਰਵਣ ਕਰਾਂਗੇ।
ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਸਰਵਣ ਕਰਾਂਗੇ।
ਸਮਾਂ ਹੋ ਗਿਆ ਭਾਈ, ਜਿੰਨਾ ਵੀ ਕਿਸੇ ਕੋਲੇ ਸਮਾਂ ਹੈ ਜ਼ਰੂਰ ਸਤਿਗੁਰੂ ਦੇ ਚਰਨਾਂ ਦੇ ਵਿੱਚ ਪਹੁੰਚਿਆ ਕਰੋ।
ਸਮਾਂ ਹੋ ਗਿਆ ਭਾਈ, ਜਿੰਨਾ ਵੀ ਕਿਸੇ ਕੋਲੇ ਸਮਾਂ ਹੈ ਜ਼ਰੂਰ ਸਤਿਗੁਰੂ ਦੇ ਚਰਨਾਂ ਦੇ ਵਿੱਚ ਪਹੁੰਚਿਆ ਕਰੋ।
ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸਰਵਣ ਕਰਾਂਗੇ, ਗੁਰੂ ਕੀ ਮੱਤ ਲੈ ਕੇ ਗੁਰੂ ਕੇ ਬਚਨਾਂ ਤੇ ਚੱਲਾਂਗੇ ਭਾਈ, ਕੀ ਪ੍ਰਾਪਤ ਹੋਵੇਗਾ?
ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸਰਵਣ ਕਰਾਂਗੇ, ਗੁਰੂ ਕੀ ਮੱਤ ਲੈ ਕੇ ਗੁਰੂ ਕੇ ਬਚਨਾਂ ਤੇ ਚੱਲਾਂਗੇ ਭਾਈ, ਕੀ ਪ੍ਰਾਪਤ ਹੋਵੇਗਾ?
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਭੁੱਲ ਚੁੱਕ ਦੀ ਖਿਮਾ ਜੀ।
ਭੁੱਲ ਚੁੱਕ ਦੀ ਖਿਮਾ ਜੀ।
ਸ਼ਲੋਕ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲਾ ਸਗਲ ਜਗਤ ਚੰਗਿਆਈਆ ਬੁਰਿਆਈਆ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲਾ ਸਗਲ ਜਗਤ ਬੁਰਿਆਈਆ।
ਵਾਚੈ ਧਰਮ ਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਦੂਰ, ਆਪੋ ਆਪਣੀ ਨੇੜੇ ਤੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਸੇਤੀ ਛੁੱਟੀ ਨਾਲ।
ਨਾਮ ਧਿਆਇਆ ਗਏ ਮਸਕਤ ਨਾਨਕ ਤੇ ਉਜਲੇ। ਸੇਤੀ ਨਾਲ।
ਤੂੰ ਠਾਕੁਰ ਤੁਮ ਪਹਿ ਅਰਦਾਸ,
ਤੁਮ ਅਰਦਾਸ।
ਤੁਮ ਮਾਤ ਪਿਤਾ ਹਮ। ਸਗਲ ਸਮਗਰੀ ਤੁਮਰੈ, ਤੁਮਰੀ ਗਤ ਮਿਤ, ਤੁਮਰੀ ਗਤ ਮਿਤ। ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਕੀਨੇ ਪਾਪ ਨਿਵਾਰਨ ਹਾਰਾ, ਦੁਖਾਂ ਕਾ ਸੁਖ ਰਾਸ। ਆਪ ਬਿਗਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ।
ਰਾਮਦਾਸੈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ।
ਰਾਮਦਾਸ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ।
ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਡਿਠਿਆਂ ਸਭ ਦੁਖ ਜਾਏ।
ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਲਿਖਿਆ ਸਭ ਜਾਏ।
ਤੇਗ ਬਹਾਦਰ ਸਿਮਰਿਐ ਕਰ ਨਾਮ ਦਿਆ ਵਰਤਾਏ।
ਤੇਗ ਬਹਾਦਰ ਸਿਮਰਿਐ ਨਾਮ ਵਰਤਾਏ।
ਸਭ ਥਾਈ ਹੋਣਾ ਜੀ ਸਹਾਇ।
ਸਭ ਥਾਈ ਸਹਾਇ।
ਦਸਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ।
ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ।
ਦਸਾਂ ਪਾਤਸ਼ਾਹੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਦਸਾਂ ਪਾਤਸ਼ਾਹੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਵੇਖ ਕੇ ਅਣਡਿਠ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ। ਵੇਖ ਕੇ ਅਣਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨਾਰਿਆਂ ਨਾਲ ਚਲਵਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਅਨਾਰਿਆਂ ਨਾਲ ਚਲਵਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ।
ਧਰਮ ਨਹੀਂ ਹਾਰਿਆ ਤਿੰਨਾਂ ਸਮੂਹ ਸਿਦਕਵਾਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਧਰਮ ਨਹੀਂ ਹਾਰਿਆ ਤਿਨਾਂ ਸਮੂਹ ਸਿਦਕਵਾਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਗੁਰੂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਗੁਰੂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਬੇਨਤੀ ਹੈ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵਨ।
ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤਾਵਨ।
ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ।
ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਿਆਇਤ ਦੇਗ ਤੇਗ ਫਤਿਹ ਹੈ।
ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਿਛਾ ਰਿਆਇਤ ਦੇਗ ਤੇਗ ਫਤਿਹ ਹੈ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ।
ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ।
ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਪੁੰਗੇ, ਜੁਗੋ ਜੁਗਾ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਦਾਨਾ ਸਿਰ ਦਾ ਨਾਮ ਦਾਨ ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗਾ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾ ਦੇ ਰਾਖੇ ਵਾਹਿਗੁਰੂ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਾ ਕੇ ਰਾਖੇ ਵਾਹਿਗੁਰੂ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰੂ ਧਾਮਾਂ ਦੇ ਜਿਨ੍ਹਾਂ ਕੋਲੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰੂ ਧਾਮਾਂ ਦੇ ਜਿਨ੍ਹਾਂ ਕੋਲੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਪਿਆਰੇ ਖਾਲਸਾ ਜੀ ਨੂੰ ਬਖਸ਼ੋ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਆਪ ਜੀ ਦੇ ਹਜ਼ੂਰ ਸਤਿਗੁਰੂ ਜੀ ਬੇਨਤੀ ਹੈ, ਆਪ ਜੀ ਦੀ ਕਿਰਪਾ ਹੋਈ ਹੈ, ਚਾਰ ਪਹਿਰ ਦੀ ਰੈਣ ਭਾਣੇ ਅੰਦਰ ਬਤੀਤ ਹੋਈ ਹੈ, ਚਾਰ ਪਹਿਰ ਦਾ ਦਿਨ ਚੜ੍ਹਿਆ, ਅੰਮ੍ਰਿਤ ਵੇਲੇ ਦੇ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਅੰਦਰ ਆਪ ਜੀ ਨੇ ਪ੍ਰਕਾਸ਼ਵਾਨ ਹੋ ਕੇ ਹੁਕਮਨਾਮਾ ਸਾਹਿਬ ਬਖਸ਼ਿਸ਼ ਕੀਤੇ ਹੈ।
ਆਪ ਜੀ ਦੇ ਹਜ਼ੂਰ ਸਤਿਗੁਰੂ ਜੀ ਬੇਨਤੀ ਹੈ, ਆਪ ਜੀ ਦੀ ਕਿਰਪਾ ਹੋਈ ਹੈ, ਚਾਰ ਪਹਿਰ ਦੀ ਰੈਣ ਭਾਣੇ ਅੰਦਰ ਬਤੀਤ ਹੋਈ ਹੈ, ਚਾਰ ਪਹਿਰ ਦਾ ਦਿਨ ਚੜ੍ਹਿਆ, ਅੰਮ੍ਰਿਤ ਵੇਲੇ ਦੇ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਅੰਦਰ ਆਪ ਜੀ ਨੇ ਪ੍ਰਕਾਸ਼ਮਾਨ ਹੋ ਕੇ ਹੁਕਮਨਾਮਾ ਸਾਹਿਬ ਬਖਸ਼ਿਸ਼ ਕੀਤੇ ਹੈ।
ਆਪ ਜੀ ਦੀ ਕਿਰਪਾ ਦਾ ਸਦਕਾ ਪੰਜ ਬਾਣੀਆਂ ਦੇ ਨਿਤਨੇਮ ਹੋਏ ਨੇ।
ਆਪ ਜੀ ਦੀ ਕਿਰਪਾ ਦਾ ਸਦਕਾ ਪੰਜ ਬਾਣੀਆਂ ਦੇ ਨਿਤਨੇਮ ਹੋਏ ਨੇ।
ਆਪ ਨਰਾਇਣ ਕਲਾਧਾਰ, ਜਗ ਮੈਂ ਪਰਵਇਓ ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ।
ਆਪ ਨਰਾਇਣ ਕਲਾਧਾਰ, ਜਗ ਮੈਂ ਪਰਵਰਿਓ ਨਿਰੰਕਾਰ ਆਕਾਰ, ਜੋਤ ਜਗ ਮੰਡਲ ਕਰਿਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ।
ਆਪ ਜੀ ਦੇ ਪਾਵਨ ਇਤਿਹਾਸ ਦੀਆਂ ਵਿਚਾਰਾਂ ਹੋਈਆਂ।
ਆਪ ਜੀ ਦੇ ਪਾਵਨ ਇਤਿਹਾਸ ਦੀਆਂ ਵਿਚਾਰਾਂ ਹੋਈਆਂ।
ਸੇਵਾ ਕਰਦਿਆਂ ਤੋਂ, ਗੁਰਬਾਣੀ ਪੜ੍ਹਦਿਆਂ ਕੋਲੋਂ, ਵਿਚਾਰਾਂ ਕਰਦਿਆਂ ਤੋਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਹਨ।
ਸੇਵਾ ਕਰਦਿਆਂ ਤੋਂ, ਗੁਰਬਾਣੀ ਪੜ੍ਹਦਿਆਂ ਕੋਲੋਂ, ਵਿਚਾਰਾਂ ਕਰਦਿਆਂ ਤੋਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਣੀਆਂ ਸੁਭਾਵਿਕ ਹਨ।
ਦਾਤਾਰ ਪਿਤਾ ਜੀ, ਆਪ ਜੀ ਬਖਸ਼ਣਯੋਗ ਹੋ, ਕਿਰਪਾ ਕਰਨੀ ਬਖਸ਼ ਲੈਣਾ, ਅਗਾਂਹ ਤੋਂ ਸੁਮਤ ਬਖਸ਼ਿਸ਼ ਕਰਨੀ, ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦਾ, ਸੇਵਾ ਸੰਗਤ ਨਿਤਨੇਮ ਕਰਨ ਦਾ, ਵਿਚਾਰਾ ਕਰਨ ਦਾ ਬਲ ਉਦਮ ਸਮਰੱਥਾ ਬਖਸ਼ ਕਰਨੀ ਜੀ।
ਦਾਤਾਰ ਪਿਤਾ ਜੀ, ਆਪ ਜੀ ਬਖਸ਼ਣਯੋਗ ਹੋ, ਕਿਰਪਾ ਕਰਨੀ ਬਖਸ਼ ਲੈਣਾ, ਅਗਾਂਹ ਤੋਂ ਸੁਮਤ ਬਖਸ਼ਿਸ਼ ਕਰਨੀ, ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦਾ, ਸੇਵਾ ਸੰਗਤ ਨਿਤਨੇਮ ਕਰਨ ਦਾ, ਵਿਚਾਰਾ ਕਰਨ ਬਲ ਉਦਮ ਸਮਰੱਥਾ ਬਖਸ਼ ਕਰਨੀ ਜੀ।
ਅੰਮ੍ਰਿਤ ਵੇਲੇ ਤੋਂ ਬੇਅੰਤ ਸੰਗਤਾਂ ਨੇ ਆਪ ਜੀ ਦੇ ਚਰਨ ਕਮਲਾਂ ਦੇ ਵਿੱਚ ਹਾਜ਼ਰੀਆਂ ਭਰੀਆਂ, ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣਾ, ਭਰੀਆਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਨਗਰ ਵਿੱਚ ਏਕਤਾ ਇਤਫਾਕ ਚੜ੍ਹਦੀ ਕਲਾ ਬਖਸ਼ ਕਰਨੀ, ਮਾਲ ਮਨੁੱਖੀ ਖੇਤੀਬਾੜੀਆਂ ਵਿੱਚ ਕੰਮਾਂ ਕਾਰਾਂ ਵਿੱਚ ਵਾਧੇ ਤਰੱਕੀਆਂ ਬਖਸ਼ ਕਰਨੀਆਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਨਗਰ ਨੂੰ, ਸੰਗਤਾਂ ਨੂੰ ਇਸੇ ਤਰ੍ਹਾਂ ਚਰਨ ਕਮਲਾਂ ਦੇ ਨਾਲ ਜੋੜੀ ਰੱਖਣਾ ਜੀ।
ਅੰਮ੍ਰਿਤ ਵੇਲੇ ਤੋਂ ਬੇਅੰਤ ਸੰਗਤਾਂ ਨੇ ਆਪ ਜੀ ਦੇ ਚਰਨ ਕਮਲਾਂ ਦੇ ਵਿੱਚ ਹਾਜ਼ਰੀਆਂ ਭਰੀਆਂ, ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣਾ, ਭਰੀਆਂ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਨਗਰ ਵਿੱਚ ਏਕਤਾ ਇਤਫਾਕ ਚੜ੍ਹਦੀ ਕਲਾ ਬਖਸ਼ ਕਰਨੀ, ਮਾਲ ਕੰਮਾਂ ਕਾਰਾਂ ਵਿੱਚ ਵਾਧੇ ਤਰੱਕੀਆਂ ਬਖਸ਼ ਕਰਨੀਆਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਨਗਰ ਨੂੰ, ਸੰਗਤਾਂ ਨੂੰ ਇਸੇ ਤਰ੍ਹਾਂ ਚਰਨ ਕਮਲਾਂ ਦੇ ਨਾਲ ਜੋੜੀ ਰੱਖਣਾ ਜੀ।
ਆਪ ਜੀ ਦੇ ਹਜ਼ੂਰ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੇ ਥਾਲੇ ਸਜ ਕੇ ਹਾਜ਼ਰ ਨੇ।
ਆਪ ਜੀ ਦੇ ਹਜ਼ੂਰ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੇ ਥਾਲੇ ਸਜ ਕੇ ਹਾਜ਼ਰ ਨੇ।
ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਭ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਾਏ।
ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਤਸ਼ਾਹ ਸੋਝ ਪਵਿੱਤਰਾ, ਭੋਗ ਹਰਾਏ।
ਆਪ ਜੀ ਕੋ ਭੋਗ ਲੱਗੇ, ਆਪ ਜੀ ਦਾ ਅੰਮ੍ਰਿਤ ਪ੍ਰਸ਼ਾਦ ਸੰਗਤਾਂ ਵਿੱਚ ਵਰਤੇ।
ਆਪ ਜੀ ਕੋ ਭੋਗ ਲੱਗੇ, ਆਪ ਜੀ ਦਾ ਅੰਮ੍ਰਿਤ ਪ੍ਰਸ਼ਾਦ ਸੰਗਤਾਂ ਵਿੱਚ ਵਰਤੇ।
ਕਿਰਪਾ ਕਰਨੀ, ਸਭਨਾਂ ਦੀਆਂ ਸ਼ੁਭ ਮਨੋਕਾਮਨਾਵਾਂ ਪੂਰਨ ਕਰਨੀਆਂ, ਸਭ ਤਰ੍ਹਾਂ ਕਰਕੇ ਕਿਰਪਾ ਰਹਿਮਤ ਦਇਆ ਕਰਨੀ।
ਕਿਰਪਾ ਕਰਨੀ, ਸਭਨਾਂ ਦੀਆਂ ਸ਼ੁਭ ਮਨੋਕਾਮਨਾਵਾਂ ਕਰਨੀਆਂ, ਸਭ ਤਰ੍ਹਾਂ ਕਰਕੇ ਕਿਰਪਾ ਰਹਿਮਤ ਦਇਆ ਕਰਨੀ।
ਆਪ ਜੀ ਦਰ ਘਰ ਦੇ ਪ੍ਰੀਤਵਾਨ ਭਾਈ ਜਗਦੇਵ ਸਿੰਘ ਸਾਨਤ ਕੇਸਰ ਸਿੰਘ ਸਮੂਹ ਪਰਿਵਾਰ ਤੇ ਆਪ ਨੇ ਕਿਰਪਾ ਕੀਤੀ ਹੈ, ਨਵੀਂ ਗੱਡੀ ਦੀ ਦਾਤ ਬਖਸ਼ੀ ਹੈ।
ਆਪ ਜੀ ਦਰ ਘਰ ਦੇ ਪ੍ਰੀਤਵਾਨ ਭਾਈ ਜਗਦੇਵ ਸਿੰਘ ਸੰਤ ਕੇਸਰ ਸਿੰਘ ਸਮੂਹ ਪਰਿਵਾਰ ਤੇ ਆਪ ਕਿਰਪਾ ਕੀਤੀ ਹੈ, ਨਵੀਂ ਗੱਡੀ ਦੀ ਦਾਤ ਬਖਸ਼ੀ ਹੈ।
ਆਪ ਜੀ ਦਾ ਪਰਿਵਾਰ ਸ਼ੁਕਰਾਨਾ ਕਰਦਾ।
ਆਪ ਜੀ ਦਾ ਪਰਿਵਾਰ ਸ਼ੁਕਰਾਨਾ ਕਰਦਾ।
ਸਤਿਗੁਰੂ ਪਾਤਸ਼ਾਹ ਜੀ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੁੱਖਾਂ ਕਲੇਸ਼ਾਂ ਵਿਘਨਾਂ ਦਾ ਨਾਸ਼, ਧਰਮ ਦਾ ਪ੍ਰਕਾਸ਼ ਕਰਨਾ, ਕੰਮਾਂ ਕਾਰਾਂ ਵਿੱਚ ਵਾਧੇ ਤਰੱਕੀਆਂ ਬਖਸ਼ ਕਰਨੀਆਂ, ਬੱਚੇ ਬੱਚੀਆਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਣਾ, ਵਿੱਦਿਆ ਦਾ ਦਾਨ, ਅੰਮ੍ਰਿਤ ਵੇਲੇ ਦੇ ਜਾਗਣੇ, ਬਾਣੀ ਬਾਣੀ ਦਾ ਪਿਆਰ ਬਖਸ਼ ਕਰਨਾ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ।
ਸਤਿਗੁਰੂ ਪਾਤਸ਼ਾਹ ਜੀ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੁੱਖਾਂ ਕਲੇਸ਼ਾਂ ਵਿਘਨਾਂ ਦਾ ਨਾਸ਼, ਧਰਮ ਦਾ ਪ੍ਰਕਾਸ਼ ਕਰਨਾ, ਕੰਮਾਂ ਕਾਰਾਂ ਵਿੱਚ ਵਾਧੇ ਤਰੱਕੀਆਂ ਬਖਸ਼ ਕਰਨੀਆਂ, ਬੱਚੇ ਬੱਚੀਆਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਣਾ, ਵਿੱਦਿਆ ਦਾ ਦਾਨ, ਅੰਮ੍ਰਿਤ ਵੇਲੇ ਦੇ ਜਾਗਣੇ, ਬਾਣੀ ਬਾਣੀ ਦਾ ਪਿਆਰ ਬਖਸ਼ ਕਰਨਾ, ਮਾਤਾ ਪਿਤਾ ਦੇ ਆਗਿਆਕਾਰੀ ਪ੍ਰਸ਼ਾਦ ਹਾਜ਼ਰ ਹੈ।
ਸਤਿਗੁਰੂ ਦੇ ਲੱਡੂਆਂ ਦਾ ਪ੍ਰਸ਼ਾਦ ਹਾਜ਼ਰ ਹੈ। ਇਸ ਵੇਲੇ ਆਪ ਜੀ ਕਰੋ ਕਿਰਪਾ, ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ਿਸ਼ ਕਰਕੇ ਨਦਰੀ ਨਦਰ ਨਿਹਾਲ ਕਰੋ ਜੀ।
ਇਸ ਵੇਲੇ ਆਪ ਜੀ ਕਰੋ ਕਿਰਪਾ, ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ਿਸ਼ ਕਰਕੇ ਨਜ਼ਰ ਨਜ਼ਰ ਨਿਹਾਲ ਕਰੋ ਜੀ, ਸਹੀ ਪਿਆਰੇ ਮਿਲੋ, ਜਿਨ੍ਹਾਂ ਦੇ ਮਿਲਿਆ ਆਪ ਜੀ ਦਾ ਨਾਮ ਚਿਤ ਆਵੈ।
ਸਹੀ ਪਿਆਰੇ ਮਿਲੋ, ਜਿਨ੍ਹਾਂ ਦੇ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹਰਾ ਆਗਿਆ ਪਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ।
ਧਰਮੀ ਚਲਾਇਓ ਪੰਥ, ਜੋ ਮਾਨਿਓ ਗ੍ਰੰਥ,
ਗੁਰੂ ਗ੍ਰੰਥ ਜੀ ਮਾਨੀਐ,
ਪ੍ਰਗਟ ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲਿਓ ਚਾਹੈ।
ਖੋਜ ਸ਼ਬਦ ਮੈਂ ਲੇਹ,
ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲेंगे, ਵਾਰ ਹੋਏ ਸਭ ਮਿਲेंगे।
ਆਪ ਕੀ ਰਹੈ ਨਾ ਕੋਏ, ਸੱਚੇ ਸਰਣ ਜੋ ਹੋਏ, ਸੱਚੇ ਸਰਣ ਜੋ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੁ ਕਹੋ ਟਲ ਗੁਰ ਸੇਵੀਐ, ਅਹਨਿ ਸਹੈ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਏ ਮਦੀਨੀ, ਜਪ ਹਰ ਭਵ ਜਲ ਤਰਣਾ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਏ ਮਤ ਦੀਨੀ, ਜਪ ਹਰ ਭਵ ਜਲ ਤਰਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਕੜਾਹ ਪ੍ਰਸ਼ਾਦ ਦੀ ਸੇਵਾ ਸਮੂਹ ਨਗਰ ਵਾਸੀ ਸਿੱਖ ਸੰਗਤਾਂ ਵੱਲੋਂ ਕਰਵਾਈ ਗਈ ਹੈ, ਬਹੁਤ ਬਹੁਤ ਧੰਨਵਾਦ ਹੈ ਜੀ ਸੰਗਤਾਂ ਦਾ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ। ਜਪੋ ਸਾਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।